ਇੱਕ ਵਾਰੀ ਨੇ ਕਿਰਨ ਘਾਹ ਸੰਦਾ ਹੁੰਦਾ ਤੇ ਕੋਲੋ ਦੇ ਸ਼ੇਰ ਬੈਠਾ ਦਾ ਤੇ ਉਹਨਾਂ ਦੇ ਉੱਪਰ ਦੀ ਬਾਜ ਉੱਡ ਜਾਂਦਾ ਤੇ ਬਾਜ ਪੁੱਛਦਾ ਵੀ ਕੀ ਗੱਲ ਤੁਹਾਡੇ ਚ ਬਹੁਤ ਪਿਆਰ ਏ ਠੀਕ ਏ ਬਹੁਤ ਯਾਰੀ ਢਾਡੀ ਤੇ ਅੱਗੋ ਸ਼ੇਰਨੀ ਕਹਿੰਦੀ ਵੀ ਚਲੋ ਯਾਰੀ ਦਾ ਕਾਦੀ ਏ ਇਹਦੇ ਛੋਟੇ ਹੁੰਦੇ ਦੀ ਮਾਂ ਮਰ ਜਾਂਦੀ ਤੇ ਉਦੋਂ ਇਹ ਭੁੱਖਾ ਸੀ ਤੇ ਇਹਨੂੰ ਮੈਂ ਆਪਣਾ ਦੁੱਧ ਪਾਇਆ ਤੇ ਇਹ ਉਹਦੇ ਆਸਾਨ ਬਦਲੇ ਉਦੋਂ ਨਾਲ ਮੇਰੇ ਨਾਲ ਤੁਰਿਆ ਫਿਰਦਾ ਹੁਣ ਵੱਡਾ ਹੋ ਗਿਆ ਤੇ ਹੁਣ ਵੀ ਮੇਰੇ ਨਾਲ ਰਹਿੰਦਾ ਵੀ ਡਰਦਾ ਇਸ ਕਰਕੇ ਵੀ ਕੋਈ ਜਾਨਵਰ ਨਾ ਖਾ ਜਾਏ ਤੇ ਅੱਗੋ ਬਾਜ ਉੱਡਿਆ ਜਾਂਦਾ ਸੋਚਦਾ ਵੀ ਆਪਾਂ ਵੀ ਕਿਸੇ ਨਾ ਕਿਸੇ ਦੇ ਆਸਾਨ ਕਰਾਂਗੇ ਕਿਸੇ ਦਾ ਭਲਾ ਕਰਾਂਗੇ ਅੱਗੂ ਡਿਆ ਜਾਂਦਾ ਬਾਜ ਅੱਗੂ ਦੇਖਦਾ ਵੀ ਇੱਕ ਚੂਹਾ ਪਾਣੀ ਦੇ ਵਿੱਚ ਫਸਿਆ ਹੁੰਦਾ ਤੇ ਬਾਜ ਉਹਨੂੰ ਚੱਕ ਕੇ ਕਿਸੇ ਉੱਚੀ ਜਗ੍ਹਾ ਤੇ ਲੈ ਜਾਂਦਾ ਤੇ ਆਪਣੇ ਖੰਭਾ ਥੱਲੇ ਉਹਨੂੰ ਰੱਖਦਾ ਵੀ ਸੁੱਕ ਜਾਊਗਾ ਤੇ ਉਸ ਤੋਂ ਬਾਅਦ ਜਦੋਂ ਚੂਹੇ ਨੂੰ ਮੜੀ ਜੀ ਥੱਲੇ ਹੋਸ਼ ਆਉਂਦੀ ਤੇ ਚੂਹਾ ਬਾਜ ਦੇ ਸਾਰੇ ਪਰ ਕੁੱਤਰ ਦਿੰਦਾ ਠੀਕ ਹੈ ਇਹ ਬਾਜ ਚ ਜਦੋਂ ਬਾਜ ਉੱਡਣ ਲੱਗਦਾ ਨਾ ਤੇ ਬਾਜ ਵਿਚਾਰਾ ਪੈਂਦਾ ਥੱਲੇ ਡਿੱਗ ਤੇ ਘਟੇ ਦੇ ਵਿੱਚ ਉੱਥੇ ਜਲੀਲ ਹੋ ਜਾਂਦਾ ਖੰਭ ਮਾਰੀ ਜਾਂਦਾ ਉਨੇ ਟਾਈਮ ਨੂੰ ਕੋਲ ਦੀ ਸ਼ੇਰਨੀ ਲੰਘਦੀ ਤੇ ਉਹ ਆਉਂਦੀ ਵੀ ਬਾਜ ਵੀਰ ਕੀ ਗੱਲ ਹੋ ਗਈ ਇੱਥੇ ਕਿਉਂ ਘਟੇ 'ਚ ਡਿੱਗਿਆ ਪਿਆ ਤੇ ਬਾਜ ਵਿਚਾਰਾ ਆਦਾ ਤੁਸੀਂ ਵੀ ਇੱਕ ਆਸਾਨ ਕੀਤਾ ਤੇ ਤੁਹਾਨੂੰ ਦੇਖ ਕੇ ਮੈਂ ਵੀ ਆਸਾਨ ਕੀਤਾ ਚੂਹੇ ਨੂੰ ਚੱਕ ਕੇ ਲਿਆਂਦਾ ਉਹਨੇ ਮੇਰੇ ਪਾਰੀ ਕੁਤਰਦੇ ਨੇ ਤੇ ਸ਼ੇਰਨੀ ਇੱਕੋ ਵਾਲੀ ਜੇ ਆਸਾਨ ਕਰੀਏ ਨਾ ਉਹ ਵੀ ਕਿਸੇ ਨਸਲੀ ਬੰਦੇ ਦੇ ਕਰੀਦਾ ਨਸਲ ਦੇਖ ਕੇ ਕਰੀਦਾ ਬੇਨਸਲੇ ਆਸਾਨ ਵੀ ਯਾਦ ਰੱਖਦੇ ਠੀਕ ਹੈ ਸੱਜਣੋ ਜੇ ਕਿਸੇ ਤੇ ਆਸਾਨ ਵੀ ਕਰੀਏ ਤੇ ਉਹ ਵੀ ਨਸਲ ਵੇਖ ਲਿਆ ਕਰੋ ਇੱਥੇ ਜਿਹੜੇ ਬੇਨਸਲੇ ਹੁੰਦੇ ਨੇ ਬੇਗੁਣੇ ਬੰਦੇ ਹੁੰਦੇ ਨੇ ਉਹ ਕਿਸੇ ਦਾ ਆਸਾਨ ਵੀ ਕਿਸੇ ਦਾ ਗੁਣ ਵੀ ਨਹੀਂ ਯਾਦ ਰੱਖਦੇ ਠੀਕ ਹੈ ਚੰਗੀ ਲੱਗੀ ਵੀਡੀਓ ਤੇ ਸ਼ੇਅਰ ਕਰ ਦਿਓ